ਸ਼੍ਰੀ ਰਾਮ ਸੇਵਾ ਸੰਮਤੀ ਫਗਵਾੜਾ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮਲੀਲਾ ਦਾ ਆਯੋਜਨ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੀ ਗਰਾਊਂਡ ਵਿਖੇ ਚੇਅਰਮੈਨ ਦੇਵ ਸ਼ਰਮਾ ਤੇ ਪ੍ਰਧਾਨ ਬੌਬੀ ਦੀ ਦੇਖਰੇਖ ਹੇਠ ਕੀਤਾ ਗਿਆ। ਇਸ ਰਾਮਲੀਲਾ ਦੇ ਚੌਥੇ ਦਿਨ ਜਿੱਥੇ ਸ਼੍ਰੀ ਰਾਮ ਬਨਵਾਸ ਦਾ ਨਾਟਕ ਖੇਡਿਆ ਗਿਆ, ਉੱਥੇ ਹੀ ਇਸ ਨਾਈਟ ਦੇ ਮੁੱਖ ਮਹਿਮਾਨ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਤੇ ਨੋਵਲਟੀ ਸਵੀਟ ਸ਼ਾਪ ਦੇ ਮਾਲਕ ਸ਼ੰਕਰ ਦਾਸ ਧੀਰ ਸ਼ਾਮਲ ਹੋਏ। ਉਹਨਾਂ ਨਾਲ ਮਿੰਟੂ ਧੀਰ, ਨਿਤਿਨ ਦੂਆ, ਹੈਪੀ ਹੈਲਨ, ਰਣਜੀਤ ਪਾਲ ਪਾਵਲਾ, ਮੈਡਮ ਹਰਿੰਦਰ ਕੌਰ ਸੇਠੀ ਵੀ ਮੌਜੂਦ ਸਨ। ਜਦਕਿ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਦੇ ਪ੍ਰਧਾਨ ਇੰਦਰਜੀਤ ਕਰਵਲ ਵੀ ਸ਼੍ਰੀ ਰਾਮਲੀਲਾ ਦੇਖਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਕਮੇਟੀ ਮੈਂਬਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਸਰਦਾਰ ਬਸਰਾ ਤੇ ਹੋਰਨਾਂ ਮਹਿਮਾਨਾਂ ਨੇ ਸ਼੍ਰੀ ਰਾਮ ਨਾਟਕ ਦਾ ਆਗਾਜ਼ ਰੀਬਨ ਕੱਟਣ ਉਪਰੰਤ ਸ਼ਮਾ ਰੌਸ਼ਨ ਕਰਕੇ ਕੀਤਾ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਜਿੱਥੇ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਸ਼੍ਰੀ ਰਾਮਲੀਲਾ, ਦੁਸਹਿਰਾ ਉਤਸਵ ਅਤੇ ਨਵਰਾਤਰਿਆਂ ਦੀਆਂ ਹਾਰਦਿਕ ਵਧਾਈਆਂ ਵੀ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਸ ਦੌਰਾਨ ਜਿੱਥੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਵੱਡੀ ਗਿਣਤੀ ਵਿੱਚ ਆਏ ਹੋਏ ਸ਼੍ਰੀ ਰਾਮ ਭਗਤਾਂ ਨੇ ਸ਼੍ਰੀ ਰਾਮਲੀਲਾ ਦਾ ਆਨੰਦ ਮਾਣਿਆ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਬਚਪਨ ਦੇ ਯਾਰ ਦੇਵ ਸ਼ਰਮਾ ਜੀ ਤੇ ਹੋਰ ਸਾਰੀ ਉਹਨਾਂ ਦੀ ਟੀਮ ਜਿਹੜੀ ਆ, ਇੱਕ ਬਹੁਤ ਹੀ ਅੱਛਾ ਇਹ ਉਪਰਾਲਾ ਕਰਦੀ ਆ, ਆਪਣੇ ਗੁਰੂਆਂ ਪੀਰਾਂ ਦੇ ਜਿਹੜੇ ਉਹਨਾਂ ਦੀ ਜੀਵਨੀ ਆ, ਉਹਦੇ ਨਾਲ ਸਾਰਿਆਂ ਨੂੰ ਦੱਸਣਾ, ਜੋੜਨਾ। ਜਿਹੜਾ ਇਹ ਰਾਮ ਨਾਟਕ ਖੇਡਿਆ ਜਾਂਦਾ ਆ, ਇਹਦੇ ਨਾਲ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਜਿੱਥੇ ਰਾਮ ਜੀ ਦੇ ਜੋ ਉਹਨਾਂ ਦਾ ਚਰਿੱਤਰ ਸੀ, ਜੋ ਉਹਨਾਂ ਦੇ ਉਹ ਟਾਈਮ ਦੇ ਉੱਤੇ ਜੋ ਜੋ ਹੋਇਆ, ਉਹਦੇ ਬਾਰੇ ਜਾਣਕਾਰੀ ਮਿਲਦੀ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਆਪਣੇ ਇਤਿਹਾਸ ਤੇ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਕਿ ਉਹ ਕਿਸ ਦੇਸ਼ ਦੇ ਵਿੱਚ ਰਹਿੰਦੇ ਨੇ। ਤੇ ਮੈਂ ਇਸ ਮੌਕੇ ਤੇ ਸਮੂਹ ਉਹਨਾਂ ਦੀ ਟੀਮ ਜਿਹੜੀ ਆ, ਉਹਨੂੰ ਬਹੁਤ ਬਹੁਤ ਵਧਾਈ ਦਿੰਦਾ ਆ। ਹੈਲਪਿੰਗ ਹੈਂਡਸ ਵਾਲੇ ਮੈਡਮ ਨੇ ਦੱਸ ਦਿੱਤਾ ਕਿ ਵਿਆਹ ਜਿਹੜੇ ਆ, ਉਹ ਲੜਕੀਆਂ ਦੇ 10 ਨਵੰਬਰ ਨੂੰ ਕਰਾਏ ਜਾ ਰਹੇ ਆ। ਉਸ ਮੌਕੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੀ ਟੀਮ ਖੜੀ ਹੋਵੇ। ਤੇ ਮੈਂ ਦੁਬਾਰਾ ਸਾਰੀ ਟੀਮ ਨੂੰ ਵਧਾਈ ਦਿੰਦਾ ਤੇ ਰਾਮ ਨਵਰਾਤਰਿਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਸੋ ਸਾਰੇ ਹੀ ਇਸ ਦੇ ਲਈ ਵਧਾਈ ਦੇ ਪਾਤਰ ਨੇ। ਮੈਂ ਹੈਲਪਿੰਗ ਹੈਂਡਸ ਵੱਲੋਂ ਇਹ ਕਾਮਨਾ ਕਰਦੀ ਆ ਕਿ ਇਹ ਜਿਹੜਾ ਕਾਫਲਾ ਚੱਲ ਰਿਹਾ ਹੈ, ਇਹ ਨਿਰੰਤਰ ਇਸੇ ਤਰ੍ਹਾਂ ਚੱਲਦਾ ਰਹੇ ਤੇ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹ ਇਸੇ ਤਰ੍ਹਾਂ ਆਪਣੀ ਧਾਰਮਿਕ ਵਿਰਾਸਤ ਪਰੰਪਰਾ ਦੇ ਨਾਲ ਜੁੜੀ ਰਵੇ। ਔਰ ਮੈਂ ਹੈਲਪਿੰਗ ਹੈਂਡਸ ਵੱਲੋਂ ਇਹ ਦੱਸਣਾ ਚਾਹੁੰਦੀ ਹਾਂ ਕਿ ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ 15ਵਾਂ ਸਾਲਾਨਾ ਸਮੂਹਿਕ ਆਨੰਦ ਕਾਰਜ 10 ਨਵੰਬਰ ਨੂੰ ਅਕਾਲੀ ਗੁਰਦੁਆਰਾ ਬੰਗਾ ਰੋਡ ਵਿਖੇ ਕਰਵਾਏ ਜਾ ਰਹੇ ਨੇ। ਸੋ ਜਿਨ੍ਹਾਂ ਵੀ ਪਰਿਵਾਰਾਂ ਨੇ ਸੰਸਥਾ ਦੇ ਨਾਲ ਮਿਲ ਕੇ ਆਪਣੀਆਂ ਬੇਟੀਆਂ ਦੇ ਆਨੰਦ ਕਾਰਜ ਕਰਨੇ ਹੋਣ, ਉਹ ਇਸ ਦੇ ਲਈ ਰਜਿਸਟ੍ਰੇਸ਼ਨ ਜਾਰੀ ਹੈ, ਉਹ ਕਰਵਾ ਸਕਦੇ ਹਨ। ਮਿਲਣੀ ਤੋਂ ਲੈ ਕੇ ਡੋਲੀ ਤੁਰਨ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਸੰਸਥਾ ਵੱਲੋਂ ਆਪਣੇ ਹੀ ਪਰਿਵਾਰ ਦੀ ਬੇਟੀ ਦੇ ਆਨੰਦ ਕਾਰਜ ਦੀ ਤਰ੍ਹਾਂ ਹੀ ਕੀਤਾ ਜਾਂਦਾ ਹੈ। ਸੋ ਇੱਕ ਵਾਰ ਫਿਰ ਮੈਂ ਦੇਵ ਸ਼ਰਮਾ ਜੀ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦੀ ਹਾਂ ਇਸ ਉਪਰਾਲੇ ਨੂੰ ਜਾਰੀ ਰੱਖਣ ਲਈ। ਜੈ ਸ਼੍ਰੀ।